ਸਾਡਾ ਪਰਿਵਾਰ ਨਹੀਂ ਆ ਸਕਦਾ ਆਲਮ ਸਾਬ ਆ ਲੰਦੋ ਦੇਖੀ ਕਹਿ ਦੇ ਪਰ ਸੌਣਾ ਲੰਦੋ ਵੀ ਆਮ ਰਿਕਵੈਸਟਿੰਗ ਯੂ ਪਲੀਜ਼ ਲੈਟ ਮਾਈ ਪੀਪਲ ਕਾਮ ਵੀ ਆ ਕੋਆਪਰੇਟ ਵੀ ਕਰਨਾ ਚਾਹੋਗੇ ਅੱਜਾਰੇ ਬਾਰੇ 1 ਮਿੰਟ ਜਸਟ 1 ਮਿੰਟ ਜੀ ਵੀ ਆ ਟੋਟਲੀ ਕੋਆਪਰੇਟਿੰਗ ਵਿਦ ਯੂ ਪਲੀਜ਼ ਕੋਆਪਰੇਟ ਵਿਦ ਮੀ ਆਮ ਰਿਕਵੈਸਟਿੰਗ ਯੂ ਮੈਮ ਅਸੀਂ ਵੀ ਆਲਸੋ ਕੋਆਪਰੇਟਿੰਗ ਥਿਸ ਕੋਆਪਰੇਸ਼ਨ ਥੋੜੀ ਦੇਰ ਤੱਕ ਪਲੀਜ਼ ਆਪਾਂ ਨਾ ਇੱਕ ਵਾਰੀ ਠੀਕ ਹੈ ਸੋ Let my people let my people come ਪਲੀਜ਼ ਆਓ ਬਾਜੀ ਬਾਜੀ ਪਲੀਜ਼ ਕੋਈ ਇੱਕ ਮਿੰਟ ਮੇਰੇ ਆਲਮ ਸਾਹਿਬ ਮੈਂ ਵਾਦਾ ਜਣਾ ਕਲੀਅਰ ਨਹੀਂ ਹੋਣਾ ਤੁਹਾਨੂੰ ਦੱਸ ਦਈਏ ਕਲੀਅਰ ਨਹੀਂ ਹੋਣਾ ਵਾਦਾ ਜਣਾ ਵਾ ਸੰਗਤ ਤੁਰੀ ਹੁੰਦੀ ਜੀ ਪਲੀਜ਼ ਕੌਂਫਰੈਂਸ ਤੋਂ ਸੰਗਤ ਹੋਰ ਤੁਰੀ ਜਾਂਦੀ ਕਾਲ ਹੋਣੀ ਹੈ ਜੀ ਇੱਥੇ ਆ ਜਾਣਾ ਜੀ ਸਰ ਇੱਕ ਮਿੰਟ ਮੈਡਮ ਇੱਧਰ ਦੇਖ ਕੇ ਜੀ ਮੈਂ ਤੁਹਾਨੂੰ ਬਾਰ-ਬਾਰ ਬੇਨਤੀ ਕਰ ਰਹਾ ਸੀ ਸਾਰੇ ਬੰਦੇ ਜੀ ਗਾਲੀ ਕੱਢ ਰਹੇ ਇੱਕ ਜਾਨੂੰ ਦਰ ਦੋ ਇੱਕ ਨੇ ਸਾਰੇ ਨਮਾਜ਼ਦਾ ਹੀ ਹੈ ਮੈਡਮ ਕਿਦਾਂ ਨੂੰ ਪਰਸਨਲੀ ਕੋਈ ਗੱਲ ਕਰਨੀ ਆਲਮ ਸਾਹਿਬ ਕੋਈ ਪਰਸਨਲੀ ਗੱਲ ਕਰਨੀ ਆ ਲੈਣ ਦੋ ਉਹਨਾਂ ਨੂੰ ਤੇ ਭਾਈ ਨੂੰ ਅੰਦਰ ਆਉਣ ਦੋ ਇਹਨਾਂ ਨੂੰ ਆ ਲੈਣ ਦੋ ਹਾਂਜੀ ਆਜੋ ਗੋਲਦੀ ਭਾਜੀ ਆਵੋ ਇਸ ਜ਼ਿਲ੍ਹਾ ਪ੍ਰਧਾਨ ਨੇ ਇਸ ਜ਼ਿਲ੍ਹਾ ਬਰਤਾਨ ਨੇ ਉਹ ਚੇਅਰਮੈਨ ਸਾਹਿਬ ਨੇ ਤੇ ਉੱਥੇ ਸਾਡੇ ਸਰਪੰਚੀ ਨੂੰ ਆ ਲੈਣ ਦੋ ਅੰਦਰ ਪੀਸ ਆਓ ਜੀ ਬੜਾ ਪਾਣੀ ਆਜੋ ਬੜਾ ਪਾਣੀ ਆਓ ਜੀ ਥੋੜਾ ਜਿਹਾ ਬੀਤ ਧੰਨ ਬਜੇਟਿਆ ਸਾਹਿਬ ਨੂੰ ਕੀ ਲੱਗੀਆਂ ਕੀ ਕਰਵਾਈ ਕੀ ਤੁਸੀਂ ਆਪ ਦੇਖਿਆ ਕਿ ਉਹ ਇੱਕ ਫੜਿਆ ਸਵੀਰੇ 30 ਬੰਦੇ 30 35 ਬੰਦੇ ਧੱਕੇ ਨਾਲ ਅੰਦਰ ਘਰ ਚ ਆ ਗਏ ਆ ਤੇ ਨਾ ਸਾਨੂੰ ਕੋਈ ਵਾਰੰਟ ਦਿਖਾਇਆ ਨਾ ਕੁਛ ਚੰਡੀਗੜ੍ਹ ਕੋਠੀ ਚ ਇਹੀ ਚੱਲ ਰਿਹਾ ਉੱਥੇ ਕੋਈ ਨਹੀਂ ਹੈ ਕੱਲੇ ਮੇਰੇ 80 ਸਾਲ ਦੇ ਮਦਰ ਨੇ ਜਿਹੜੇ ਬਿਮਾਰ ਨੇ ਕੋਈ ਸਾਡੇ ਨਾਲ ਗੱਲ ਨਹੀਂ ਕਰ ਰਿਹਾ ਕੋਈ ਨਾ ਸਾਨੂੰ ਕੋਈ ਇਨਫੋਰਮੇਸ਼ਨ ਦਿੰਦੀ ਹੈ ਕੁਛ ਨਹੀਂ بس ਅੰਦਰ ਘਰ ਦੇ ਵੱਢ ਗਏ ਆ ਤੇ ਫਰੂਲਾ ਫਰਾਲੀ ਚੱਲ ਰਹੀ ਹੈ ਸਾਡੇ ਪਰਸਨਲ ਬਿਲੋਂਗਿੰਗਸ ਨਾਲ ਨਾ ਸਾਡੇ ਨਾਲ ਗੱਲ ਕਰ ਰਹੇ ਆ ਮੈਂ ਕੋਸ਼ਿਸ਼ ਕੀਤੀ ਹੈ ਜਿਹੜੇ ਅਫਸਰ ਆਏ ਆ ਉਹਨਾਂ ਨਾਲ ਗੱਲ ਕਰਨ ਨਾ ਕਰਨ ਦੀ ਕੋਈ ਫੋਨ ਨਹੀਂ ਚੁੱਕ ਰਿਹਾ ਕੋਈ ਫੋਨ ਨਹੀਂ ਜਾਂਚ ਕੀਤੀ ਹੈ ਕਿਹੜੇ ਮਾਮਲੇ ਤੇ ਐਫਆਈਆਰ ਕੀਤੀ ਗਈ ਕਿਉਂ ਅਰੈਸਟ ਕੀਤਾ ਗਿਆ ਉਹਨਾਂ ਨੇ ਕੋਈ ਡੀਏ ਦਾ ਕੀਤਾ ਨਾ ਉਸ ਕੋਈ ਜਾਂਚ ਹੋਈ ਹੈ ਨਾ ਕੋਈ ਗੱਲਬਾਤ ਹੋਈ ਹੈ ਨਾ ਕੁਝ ਹੋਇਆ ਤੇ ਹੁਣ ਦੇਖੋ ਅੱਗੇ ਕੀ ਹੁੰਦਾ ਹੈ ਮਤਲਬ ਸਾਡੇ ਨਾਲ ਤਾਂ ਕਾਦਾ ਕਰੀ ਜਾ ਰਹੀ ਹੈ ਸਰਕਾਰ ਇਹ ਕਰੇ ਕੋਰ ਕਰੇ ਮੈਡਮ ਅਸੀਂ ਹੁਣ ਮੋਟਿਸ ਕੋਈ ਸੰਬੰਧ ਹਮ ਕੁਝ ਨਹੀਂ ਆਇਆ ਸਾਨੂੰ ਜੀ ਕੋਈ ਸਾਡੇ ਏ ਡੀ ਏ ਦੇ ਮਾਮਲੇ ਚ ਤਾਂ ਕੁਝ ਨਹੀਂ ਆਇਆ ਬਾਕੀ ਜੋ ਕੁਝ ਹੋਇਆ ਉਹ ਤਾਂ ਸਾਰਾ ਸਾਰੇ ਪੰਜਾਬ ਦੇ ਸਾਹਮਣੇ ਆ ਜਿਹੜਾ ਕੁਝ ਹੋਇਆ ਹੈ ਜਿਹੜਾ ਕੁਝ ਹੋਇਆ ਹੈ ਜਿਹੜੇ ਵਿਜੀਲੈਂਸ ਦੇ ਅਫਸਰ ਬਦਲੇ ਗਏ ਹਨ ਕਿੰਨੀ ਬਾਰੀ ਪਰਮਾਨ ਸਰਬ ਨੂੰ ਬਦਲੇ ਉਸ ਤੋਂ ਪਹਿਲਾਂ ਬਦਲੇ ਕਿੰਨੇ ਅਫਸਰ ਬਦਲੇ ਸਾਰਿਆਂ ਨੂੰ ਪਤਾ ਹੈ ਇਹ ਕੋਈ ਲੁਕੀ ਹੋਈ ਗੱਲ ਤਾਂ ਹੈ ਨਹੀਂ ਤੁਨੂੰ ਸਾਰਿਆਂ ਨੂੰ ਪਤਾ ਹੈ ਜਿਹੜਾ ਕੁਝ ਹੋ ਰਿਹਾ ਸਾਰਿਆਂ ਦੇ ਸਾਹਮਣੇ ਹੋ ਰਿਹਾ ਹੈ ਅਸੀਂ ਲੜਾਈ ਲੜੀ ਹੈ ਅਸੀਂ ਲੜਾਈ ਲੜਾਂਗੇ ਅਸੀਂ ਲੜਾਈ ਲੜਦੇ ਰਵਾਂਗੇ ਪਰ ਅੱਜ ਜਦੋਂ ਟੀਮ ਆਈ ਜਿਹੜੀ ਮਜੀਠੇ ਦੇ ਲੋਗ ਹੈ ਉਹ ਸਾਡੇ ਨਾਲ ਖੜੇ ਸੀ ਖੜੇ ਹੈ ਤੇ ਖੜੇ ਰਹਿਣਗੇ ਤੇ ਅਸੀਂ ਉਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ ਕਾਦੇ ਰਵਾਂਗੇ ਸਾਰੇ ਇੱਥੇ ਨੇ ਧੱਕਮੁਖੀ ਵੀ ਕੀਤੀ ਗਈ ਹੈ ਜੀ ਹਾਂਜੀ ਬਿਜਲੀ ਸੇ ਵਿਭਾਗ ਵੱਲੋਂ ਧੱਕਮੁਖੀ ਵੀ ਕੀਤੀ ਉਹ ਤੱਕੇ ਨਾਲ ਅੰਦਰ ਬੜੇ ਆ ਜਿਹੜੀ ਚੰਡੀਗੜ੍ਹ ਬੈਠੇ ਆ ਉਹ ਗੱਲ ਵੀ ਨਹੀਂ ਕਰ ਰਹੇ ਸਾਡੇ ਨਾਲ ਸਾਨੂੰ ਪਤਾ ਨਹੀਂ ਅਚਾਨਕ ਫੋਰਾ ਬਰੀਫ ਕਰ ਦਿੱਤੀ ਹੋਇਆ ਕਿ ਅਚਾਨਕ ਕਿੰਨੇ ਵਜ ਦਾ ਸਮਾਂ ਸੀ ਕਿੰਨੇ ਲੋਕ ਹੈ ਮੈਨੂੰ ਇਹ ਸਾਰਾ ਕੁਝ ਯਾਦ ਨਹੀਂ ਚੀ ਜੀ ਉਹ ਹੋਰ ਕੀ ਹੋ ਰਿਹਾ ਹੈ ਗ੍ਰੀਨ ਕਮੇਟੀਆ ਜੋ ਕਾਫੀ